ਅਕਸਰ ਹੀ ਤੁਸੀਂ ਸੁਣਿਆ ਹੋਣਾ, ਰੋਡਵੇਜ਼ ਦੀ ਲਾਰੀ ਨਾ ਕੋਈ ਸ਼ੀਸ਼ਾ ਤੇ ਨਾ ਕੋਈ ਬਾਰੀ। ਇਹ ਮੁਹਾਵਰਾ ਹੁਣ ਬਦਲ ਕੇ ਰੋਡਵੇਜ਼ ਦੀ ਲਾਰੀ ਬਿਨਾਂ ਟਾਇਰਾਂ ਤੋਂ ਖੜੀ ਵਿਚਾਰੀ ਕਹਿਣਾ ਕੁਝ ਗਲਤ ਨਹੀਂ ਹੋਏਗਾ। ਜੀ ਹਾਂ, ਇਹ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਮੁਕਤਸਰ ਡਿਪੂ ਦੇ ਵਿੱਚ ਰੋਡਵੇਜ਼ ਤੇ ਪਨਬੱਸ ਦੀਆਂ ਕਰੀਬ ਦੋ ਦਰਜਨ ਤੋਂ ਵੱਧ ਬੱਸਾਂ ਬਿਨਾਂ ਟਾਇਰਾਂ ਤੋਂ ਖੜੀਆਂ ਨੇ, ਜਿਨ੍ਹਾਂ ਨੂੰ ਕਰੀਬ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਬੱਸ ਚਲਾਉਣ ਦੇ ਲਈ ਸਰਕਾਰ ਦੇ ਵੱਲੋਂ ਨਵੇਂ ਟਾਇਰ ਹੀ ਨਹੀਂ ਭੇਜੇ ਜਾ ਰਹੇ। ਗੱਲ ਇੱਥੇ ਹੀ ਨਹੀਂ ਮੁੱਕਦੀ, ਮੁਕਤਸਰ ਡਿਪੂ ਦੇ ਵਿੱਚ ਸਪੇਅਰ ਪਾਰਟਸ ਤੋਂ ਬਿਨਾਂ ਵੀ ਕਈ ਬੱਸਾਂ ਖੜੀਆਂ ਨੇ। ਰੋਡਵੇਜ਼ ਮੁਲਾਜ਼ਮ ਇਸ ਗੱਲ ਤੋਂ ਵੀ ਨਾਰਾਜ਼ ਨੇ ਕਿ ਇਸ ਵਾਰ ਪੰਜਾਬ ਸਰਕਾਰ ਵੱਲੋਂ ਜੋ ਬਜਟ ਪੇਸ਼ ਕੀਤਾ ਗਿਆ, ਉਸ ਵਿੱਚ ਰੋਡਵੇਜ਼ ਲਈ ਕੁਝ ਵੀ ਨਹੀਂ ਰੱਖਿਆ ਗਿਆ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਰੋਡਵੇਜ਼ ਦੇ ਇੰਨੇ ਮਾੜੇ ਹਾਲਾਤ ਬਣ ਚੁੱਕੇ ਨੇ ਕਿ ਬੱਸਾਂ ਬਿਨਾਂ ਟਾਇਰਾਂ ਤੋਂ ਡਿਪੂਆਂ ਦੇ ਵਿੱਚ ਖੜੀਆਂ ਨੇ ਤੇ ਹਾਲਾਤ ਇਕੱਲੇ ਮੁਕਤਸਰ ਡਿਪੂ ਦੇ ਨਹੀਂ, ਸਗੋਂ ਪੰਜਾਬ ਦੇ ਕਈ ਡਿਪੂਆਂ ਦੇ ਵਿੱਚ ਇਸੇ ਤਰ੍ਹਾਂ ਦੇ ਹਾਲਾਤ ਨੇ। ਜੋ ਬੱਸਾਂ ਸੜਕਾਂ ਤੇ ਚੱਲ ਵੀ ਰਹੀਆਂ ਨੇ, ਉਹਨਾਂ ਦੇ ਵੀ ਟਾਇਰ ਬਹੁਤ ਖਰਾਬ ਹੋ ਚੁੱਕੇ ਨੇ, ਜੋ ਕਿ ਕਿਸੇ ਵੀ ਵੱਡੇ ਹਾਦਸੇ ਦਾ ਕਾਰਨ ਬਣ ਸਕਦੇ ਨੇ। ਇਸ ਤੋਂ ਇਲਾਵਾ ਟਿਕਟ ਕੱਟਣ ਵਾਲੀਆਂ ਮਸ਼ੀਨਾਂ ਵੀ ਖਰਾਬ ਨੇ, ਜਿਸ ਕਾਰਨ ਕੰਡਕਟਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੁਣ ਵਾਲੀ ਸਰਕਾਰ ਨੇ ਵੀ ਰੋਡਵੇਜ਼ ਦੇ ਪ੍ਰਤੀ ਕੋਈ ਵੀ ਨਵੀਆਂ ਬੱਸਾਂ ਪਾਉਣ ਲਈ ਬਜਟ ਨਹੀਂ ਰੱਖਿਆ ਤੇ ਨਾ ਹੀ ਕੋਈ ਜੋ ਸਪੇਅਰ ਪਾਰਟ ਆ, ਜੋ ਸਰ ਜੋ ਲੋਕਾਂ ਨੂੰ ਚੌਵੀ ਘੰਟੇ ਸਹੂਲਤ ਦਿੰਦੇ ਆ, ਲੋਕਾਂ ਨੂੰ ਆਪਦੀ ਮੰਜ਼ਿਲ ਤੇ ਪਹੁੰਚਾਉਣ ਲਈ ਜੋ ਕੰਮ ਕਰਦੇ ਆ, ਉਹਨਾਂ ਪ੍ਰਤੀ ਕੋਈ ਵੀ ਸਰਕਾਰ ਨੇ ਕੋਈ ਵੀ ਵੱਖਰੇ ਤੌਰ ਤੇ ਪਿਛਲੀਆਂ ਸਰਕਾਰਾਂ ਦੇ ਵਾਂਗੂ ਹੀ ਇਹਨਾਂ ਨੂੰ ਜੋ ਖਤਮ ਕਰਨ ਦੇ ਕਿਨਾਰੇ ਤੇ ਚਲਾ ਰਹੇ ਆ। ਇਹ ਮੁਕਤਸਰ ਡਿਪੂ ਦੇ ਵਿੱਚ ਇੱਕ ਸੌ ਪੰਜ ਬੱਸਾਂ ਜਿਹੜੀਆਂ ਟੋਟਲ ਨੇ, ਉਹਦੇ ਵਿੱਚੋਂ ਪੰਜ ਬੱਸਾਂ ਜੋ ਕੰਡਮ ਹੋ ਚੁੱਕੀਆਂ ਨੇ ਤੇ ਪੱਚੀ ਤੋਂ ਕਰੀਬ ਬੱਸਾਂ ਜਿਹੜੀਆਂ ਰੂਟ ਮਿਸ ਹੋ ਰਹੇ ਆ, ਜਿਸ ਦਾ ਕਿ ਸਿੱਧਾ ਸਿੱਧਾ ਪ੍ਰਾਈਵੇਟ ਬੱਸ ਆਪਰੇਟਰਾਂ ਨੂੰ ਫਾਇਦਾ ਹੋ ਰਿਹਾ। ਤੇ ਨਾਲ ਹੀ ਜੋ ਸਾਰੇ ਪੰਜਾਬ ਦੇ ਵਿੱਚ ਅਠਾਰਾਂ ਡਿਪੂ ਨੇ, ਉਹਨਾਂ ਦੇ ਵਿੱਚ ਹਰ ਇੱਕ ਡਿਪੂਆਂ ਦੇ ਵਿੱਚ ਟਾਇਰਾਂ ਦੀ ਜੋ ਬਹੁਤ ਜ਼ਿਆਦਾ ਕਮੀ ਆ ਰਹੀ ਹੈ। ਕਿਸੇ ਡਿਪੂਆਂ ਦੇ ਵਿੱਚ ਟਾਇਰ ਨਹੀਂ, ਕੋਈ ਸਪੇਅਰ ਪਾਰਟ ਨਹੀਂ। ਸਰਕਾਰ ਦਾ ਰੋਡਵੇਜ਼ ਦੇ ਅਦਾਰੇ, ਪਨਬੱਸ ਦੇ ਅਦਾਰੇ ਵੱਲ ਕੋਈ ਵੀ ਧਿਆਨ ਨਹੀਂ। ਮਹਿਕਮੇ ਦੇ ਪ੍ਰਤੀ ਅਸੀਂ ਸਾਡੀ ਗੱਲ ਹੁੰਦੀ ਹੈ ਉੱਚ ਅਧਿਕਾਰੀਆਂ ਨਾਲ, ਉਹਨਾਂ ਵੱਲੋਂ ਦੱਸਿਆ ਗਿਆ ਵੀ ਹਜੇ ਤੱਕ ਸਰਕਾਰ ਕੋਲ ਪੈਸਾ ਹੀ ਨਹੀਂ ਹੈ ਜੋ ਅਸੀਂ ਟਾਇਰਾਂ ਦੀ ਖਰੀਦ ਕਰ ਸਕੀਏ। ਜੋ ਟਿਕਟ ਮਸ਼ੀਨਾਂ ਹੁੰਦੀਆਂ ਨੇ, ਪੰਜਾਬ ਸਰਕਾਰ ਦੇ ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਆ ਵੀ ਟਿਕਟ ਮਸ਼ੀਨਾਂ ਜੋ ਕਿ ਕੰਡਕਟਰ ਜਦੋਂ ਰੂਟ ਤੇ ਜਾਂਦਾ ਤਾਂ ਉਹਨੇ ਜੋ ਟਿਕਟਾਂ ਕੱਟਣੀਆਂ ਹੁੰਦੀਆਂ ਮਸ਼ੀਨ ਦੇ ਜ਼ਰੀਏ, ਉਹੀ ਮਸ਼ੀਨਾਂ ਸਰਕਾਰ ਕੰਡਕਟਰ ਸਟਾਫ ਨੂੰ ਮੁਹੱਈਆ ਨਹੀਂ ਕਰਵਾ ਸਕੀ। ਸਾਰੇ ਡਿਪੂਆਂ ਦੇ ਵਿੱਚ ਇੱਕ ਟਿਕਟ ਮਸ਼ੀ- ਮਸ਼ੀਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ।
ਰੋਡਵੇਜ਼ ਮੁਲਾਜ਼ਮਾਂ ਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਅਜਿਹਾ ਜਾਣਬੁੱਝ ਕੇ ਤਾਂ ਨਹੀਂ ਕੀਤਾ ਜਾ ਰਿਹਾ, ਕਿਉਂਕਿ ਡਿਪੂਆਂ 'ਚ ਖੜੀਆਂ ਬੱਸਾਂ ਕਾਰਨ ਕਈ ਵੱਡੇ ਰੂਟ ਜਿਵੇਂ ਜੰਮੂ ਹਿਸਾਰ, ਸਰਸਾ ਲੁਧਿਆਣਾ ਤੇ ਕਈ ਹੋਰ ਰੂਟ ਪ੍ਰਭਾਵਿਤ ਹੋ ਰਹੇ ਨੇ, ਜਿਨ੍ਹਾਂ ਦਾ ਫਾਇਦਾ ਸਿੱਧੇ ਤੌਰ ਤੇ ਪ੍ਰਾਈਵੇਟ ਕੰਪਨੀ ਦੀਆਂ ਬੱਸਾਂ ਨੂੰ ਹੋ ਰਿਹਾ ਹੈ।
ਕਿਲੋਮੀਟਰ ਬੱਸਾਂ ਮਹਿਕਮਾ ਪਾ ਰਿਹਾ ਤੇ ਉਹ ਖਬਰ ਮਹਿਕਮੇ ਵੱਲੋਂ ਕਿਹਾ ਗਿਆ ਵੀ ਅਸੀਂ ਕਿਲੋਮੀਟਰ ਬੱਸਾਂ, ਇਸ ਤੋਂ ਇਹ ਸਾਫ਼ ਜ਼ਾਹਰ ਹੋ ਰਿਹਾ ਕਿ ਜੋ ਪੁਰਾਣੀਆਂ ਸਰਕਾਰਾਂ ਸੀ ਉਸੇ ਤਰ੍ਹਾਂ ਹੀ ਇਹ ਸਰਕਾਰ ਕੰਮ ਕਰ ਰਹੀ ਹੈ, ਉਹਨਾਂ ਦੇ ਹੀ ਪੈੜ ਚਾਲ ਤੇ ਕੰਮ ਕਰ ਰਹੀ ਹੈ। ਕਿਉਂਕਿ ਪਿਛਲੇ ਸਮੇਂ ਜੋ ਸਰਕਾਰਾਂ ਆਪਦੀਆਂ ਬੱਸਾਂ ਜਾਂ ਰੋਡਵੇ ਦੇ ਵਿੱਚ ਬਜਟ ਰੱਖ ਕੇ ਬੱਸਾਂ ਨਾ ਪਾਉਣ ਦੀ ਬਜਾਏ ਕਿਲੋਮੀਟਰ ਬੱਸਾਂ ਜੋ ਪ੍ਰਾਈਵੇਟ ਘਰਾਣੇ ਨੂੰ ਜੋ ਆਪਦੀਆਂ ਬੱਸਾਂ ਜੋ ਮਹਿਕਮੇ ਦੇ ਵਿੱਚ ਚਲਾਉਣਗੇ, ਉਹ ਨੀਤੀ ਲਿਆ ਰਹੀ ਹੈ। ਟਾਇਰ ਬਹੁਤ ਹੀ ਮਾੜੇ ਹਾਲਾਤ ਦੇ ਵਿੱਚ ਚੱਲ ਰਹੇ ਆ। ਉਹ ਜਦੋਂ ਪਟਾਕਾ ਮਾਰ ਜਾਂਦੇ, ਜਦੋਂ ਸਵਾਰੀ ਸੌ ਸੌ ਪਲੱਸ ਸਵਾਰੀ ਹੋ ਜਾਂਦੀ, ਓਵਰਲੋਡ ਸਵਾਰੀ ਹੋ ਜਾਂਦੀ ਹੈ, ਤਾਂ ਜਦੋਂ ਟਾਇਰ ਪਟਾਕਾ ਮਾਰਦੇ ਆ ਤਾਂ ਜੋ ਸਵਾਰੀਆਂ ਦੀ ਕਈ ਥਾਵਾਂ ਤੇ ਉਹਨਾਂ ਦੀਆਂ ਲੱਤਾਂ ਬਾਹਾਂ ਵੀ ਲੱਤਾਂ ਵੀ ਟੁੱਟੀਆਂ ਨੇ, ਫ੍ਰੈਕਚਰ ਹੋਈਆਂ, ਜੋ ਕਿ ਜੋ ਡਰਾਈਵਰ ਜਾਂ ਕੰਡਕਟਰ ਦੇ ਉੱਪਰ ਹਮੇਸ਼ਾ ਹੀ ਇਹ ਖਤਰਾ ਬਣਿਆ ਰਹਿੰਦਾ ਵੀ ਸਾਡੀ ਜਿਹੜੀ ਇਹ ਬੱਸ ਜਾ ਰਹੀ ਹੈ ਉਹ ਕਾਸ਼ ਇਹ ਆਪਦੇ ਸਹੀ ਟਿਕਾਣੇ ਤੇ ਪਹੁੰਚ ਜਾਵੇ। ਸਾਰਾ ਦਿਨ ਉਹ ਰਿਸਕ ਦੇ ਵਿੱਚ ਰਹਿ ਕੇ ਆਪਦੀ ਡਿਊਟੀ ਨਿਭਾ ਰਹੇ।
ਕਿਸੇ ਸਮੇਂ ਰੋਡਵੇਜ਼ ਤੇ ਪਨਬੱਸ ਨੂੰ ਪੰਜਾਬ ਸਰਕਾਰ ਦਾ ਕਮਾਊ ਪੁੱਤ ਕਿਹਾ ਜਾਂਦਾ ਸੀ, ਪਰ ਅੱਜ ਰੋਡਵੇਜ਼ ਤੇ ਪਨਬੱਸ ਦੀਆਂ ਬੱਸਾਂ ਦੇ ਜੋ ਹਾਲਾਤ ਬਣ ਚੁੱਕੇ ਨੇ ਉਹ ਡਰਾਉਣ ਵਾਲੇ ਨੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਸਰਕਾਰ ਵੱਲੋਂ ਇਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ, ਜਦਕਿ ਬੱਸਾਂ ਵਿੱਚ ਔਰਤਾਂ ਲਈ ਸਰਕਾਰ ਵੱਲੋਂ ਮੁਫਤ ਸਫ਼ਰ ਦੀ ਸਹੂਲਤ ਵੀ ਦਿੱਤੀ ਜਾ ਰਹੀ ਹੈ। ਸਰਕਾਰ ਦਾ ਰੋਡਵੇਜ਼ ਤੇ ਪਣਬੱਸ ਲਈ ਅਵੇਸਣਾ ਪੁਣਾ ਕਿਤੇ ਨਾ ਕਿਤੇ ਦਾਲ ਵਿੱਚ ਕੁਝ ਕਾਲਾ ਹੋਣ ਵੱਲ ਇਸ਼ਾਰਾ ਕਰਦਾ ਹੈ। ਸ੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ, PTC News.